ਜੀ ਆਪਾਂ ਲੜੀਵਾਰ ਸੰਥਿਆ ਸਵਈਆਂ ਦੀ ਕਰ ਰਹੇ ਹਾਂ ਤੇ ਤੀਜੇ ਸਵਈਏ ਆਪਣੇ ਚੱਲ ਰਹੇ ਸਨ। ਇੱਥੋਂ ਤੱਕ ਆਪਣੀ ਸੰਥਿਆ ਪਿੱਛੇ ਆਪਾਂ ਕਰ ਲਈ ਸੀ। ਜਪ ਤਪ ਸਤ ਸੰਤੋਖ, ਸੰਤੋਖ ਤੇ ਵਿਸਰਾਮ ਹੈ। ਪੇਖ ਦਰਸ਼ਨ ਗੁਰ ਸਿੱਖ ਹੈ, ਸਰਨ ਪਰਹਿ ਤੇ ਉਬਰਹਿ, ਇੱਥੇ ਵਿਸਰਾਮ ਹੈ। ਛੋੜ ਜਮਪੁਰ ਕੀ ਲਿਖ ਹੈ, ਜਮਪੁਰ ਕੀ ਲਿਖ ਹੈ। ਭਗਤ ਭਾਏ ਭਰਪੂਰ, ਭਰਪੂਰ ਭੱਬਾ ਤੇ ਪੱਪਾ, ਇਹ ਧਿਆਨ ਰੱਖਣਾ।
ਠੀਕ ਹੈ।
ਇੱਥੇ ਵਿਸਰਾਮ ਹੈ। ਹਿਰਦੈ ਉਚਰੈ ਕਰਤਾਰੈ, ਇਹ ਧਿਆਨ ਰੱਖਣਾ ਕਿ ਇੱਥੇ ਦਲਾਵਾਂ ਲੱਗੀਆਂ ਸਾਰਿਆਂ ਦੇ। ਹਿਰਦੈ ਉਚਰੈ ਕਰਤਾਰੈ। ਗੁਰ ਗੌਹਰ ਦਰਿਆਓ, ਦਰਿਆਓ ਤੇ ਵਿਸਰਾਮ ਹੈ। ਪਲਕ ਡੁਬੰਤਹਿ ਤਾਰੈ, ਡੁਬੰਤਹਿ
ਡੁਬੰਤਹਿ
ਤਾਰੈ। ਤੱਤਾ, ਤੱਤੇ ਦੇ ਪੈਰ ਵਿੱਚ ਜਈਆ ਲੱਗਾ ਹੈ, ਤੱਤੇ ਸਿਹਾਰੀ ਐੜਾ ਤੇ ਹਾਹਾ ਬਣ ਜਾਣਾ।
ਠੀਕ।
ਡੁਬੰਤਹਿ ਤਾਰੈ। ਨਾਨਕ ਕੁਲ ਨਿਮਲ ਅਵਤਰਿਓ, ਅਵਤਰਿਓ, ਇੱਥੇ ਵਿਸਰਾਮ ਹੈ। ਗੁਣ ਕਰ ਤਾਰੈ ਉਚਰੈ। ਗੁਰ ਅਮਰਦਾਸ ਜਿਨ ਸੇਵਿਓ, ਸੇਵਿਓ ਇੱਥੇ ਵਿਸਰਾਮ ਹੈ।
ਸੇਵਿਓ,
ਤਿੰਨ ਦੁੱਖ ਦਰਿਦਰ ਪਰ ਹਰ ਪਰੈ, ਤਿੰਨ ਤਿੰਨ ਭਾਰਾ ਉਚਾਰਨ ਕਰਨਾ, ਦੁੱਖ ਦਰਿਦਰ ਪਰ ਹਰ ਪਰੈ। ਸਮਝ ਲੱਗ ਗਈ ਦੀ?
ਹਾਂਜੀ।
ਚਿਤ ਚਿਤਵੋ ਅਰਦਾਸ, ਇੱਥੇ ਵਿਸਰਾਮ ਹੈ। ਕਹੋ ਪਰ ਕਹਿ, ਕੱਕਾ ਹਾਏ ਸਰੀ ਕਹਿ ਭੇ ਨਾ ਸਕੋ, ਭਿੰਨ ਨਹੀਂ ਪੜਨਾ, ਇਹ ਵੱਖਰਾ ਵੱਖਰਾ ਕਰਨਾ, ਭੇ ਨਾ ਸਕੋ।
ਠੀਕ ਹੈ।
ਹਾਂ। ਸਰਬ ਚਿੰਤ ਤੁਝ ਪਾਸ, ਇੱਥੇ ਵਿਸਰਾਮ ਹੈ। ਤੁਝ ਪੜਨਾ, ਝੱਜੇ ਦੀ ਆਵਾਜ਼ ਉਚਾਰਨ ਹੋਵੇ, ਤੁਧ ਨਹੀਂ ਪੜਨਾ, ਤੁਝ।
ਤੁਝ।
ਹਾਂ। ਪਾਸ ਸਾਧ ਸੰਗਤ ਹੋ ਤਕੋ, ਤੇਰੇ ਹੁਕਮ ਪਵੈ ਨੀਸਾਨ, ਇੱਥੇ ਵਿਸਰਾਮ ਹੈ। ਤੋ ਕਰੋ ਸਾਹਿਬ ਕੀ ਸੇਵਾ, ਜਬ ਗੁਰ ਦੇਖੈ ਸੁਭ ਦਿਸ਼ਟ, ਇੱਥੇ ਵਿਸਰਾਮ। ਨਾਮ ਕਰਤਾ ਮੁਖ ਮੇਵਾ, ਅਗਮ ਅਲਖ ਕਾਰਨ ਪੁਰਖ, ਇੱਥੇ ਵਿਸਰਾਮ ਹੈ, ਅਲਖ ਪੜਨਾ। ਜੋ ਫੁਰਮਾਵਹਿ ਸੋ ਕਹੋ, ਕਹੋ ਕਹੋ ਕੱਕਾ ਹਾ ਊੜੇ ਔਂਕੜ ਕਹੋ।
ਕਹੋ ਕਹੋ,
ਗੁਰ ਅਮਰਦਾਸ ਕਾਰਨ ਕਰਨ, ਇੱਥੇ ਵਿਸਰਾਮ। ਜਿਵ ਤੂੰ ਰਖਹਿ ਤਿਵ ਰਹੋ। ਸਮਝ ਲੱਗ ਗਈ?
ਹਾਂਜੀ।
ਭਿੱਖੇ ਕੇ, ਭਿੱਖੇ ਕੇ ਇਸ ਤਰ੍ਹਾਂ ਪੜਨਾ, ਭਿੱਖੇ ਕੇ। ਗੁਰ ਗਿਆਨ ਅਰ ਧਿਆਨ, ਇੱਥੇ ਵਿਸਰਾਮ। ਤਤ ਸਿਓ ਤਤ ਮਿਲਾਵੈ, ਮਿਲਾਵੈ ਪੜਨਾ, ਵਾਵੇ ਦੀ ਦਲਾਵਾਂ ਲੱਗੀਆਂ। ਸੱਚ ਸੱਚ ਜਾਣੀਐ, ਇੱਥੇ ਵਿਸਰਾਮ। ਇੱਕ ਚਿਤ ਹੈ ਲਿਵ ਲਾਵੈ, ਦਲਾਵਾਂ ਦਾ ਧਿਆਨ ਰੱਖਿਆ ਜੀ, ਲਾਵੈ। ਕਾਮ ਕ੍ਰੋਧ ਵਸ ਕਰੈ, ਕਰੈ ਤੇ ਵਿਸਰਾਮ ਹੈ। ਪਵਨ ਉਡੰਤ ਨਾ ਧਾਵੈ, ਧਾਵੈ ਤੇ ਵਿਸਰਾਮ।
ਧਾਵੈ, ਧਾਵੈ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਕਰੈ ਤੇ ਵਿਸਰਾਮ ਲਾਉਣਾ।
ਠੀਕ ਹੈ।
ਕਾਮ ਕ੍ਰੋਧ ਵਸ ਕਰੈ, ਇੱਥੇ ਵਿਸਰਾਮ ਹੈ। ਪਵਨ ਉਡੰਤ ਨਾ ਧਾਵੈ, ਦਲਾਵਾਂ ਧਿਆਨ ਰੱਖਣਾ, ਧਾਵੈ। ਨਿਰੰਕਾਰ ਕੈ ਵਸੈ ਦੇਸ, ਦੇਸ ਤੇ ਵਿਸਰਾਮ ਹੈ। ਹੁਕਮ ਬੁਝ ਵਿਚਾਰ ਪਾਵੈ। ਕਲ ਮਾਹੇ ਰੂਪ ਕਰਤਾ ਪੁਰਖ, ਪੁਰਖ ਤੇ ਵਿਸਰਾਮ ਲਾਉਣਾ।
ਠੀਕ ਹੈ।
ਜੋ ਸੋ ਜਾਣੈ ਜਿਨ ਕਿਛ ਕੀਓ, ਕੀਓ ਕੱਕੇ ਬਿਹਾਰੀ ਆ, ਐੜਾ ਊੜੇ ਔਂਕੜ। ਗੁਰ ਮਿਲਿਓ ਸੋਏ ਭਿੱਖਾ ਕਹੈ, ਮਿਲਿਓ
ਮਿਲਿਓ।
ਹਾਂ, ਸੋਏ ਭਿੱਖਾ ਕਹੈ, ਕਹਿ ਤੇ ਵਿਸਰਾਮ। ਸਹਿਜ ਰੰਗ ਦਰਸ਼ਨ ਦੀਓ,
ਦਿਓ।
ਹਾਂ, ਰਹਿਓ ਸੰਤ ਹੋ ਟੋਲ ਵਿਸਰਾਮ। ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਐ, ਇੱਥੇ ਵਿਸਰਾਮ। ਤਪੱਸੀਐ ਨਹੀਂ ਪੜਨਾ, ਤਪਸੀਐ।
ਤਪਸੀਐ।
ਹਾਂ, ਮੁਖੋ ਇਹ ਪੰਡਤ ਮਿੱਠੇ, ਬਰਸ ਏਕ ਹਉ ਫਿਰਿਓ ਵਿਸਰਾਮ। ਕਿਨੈ ਨਹੁ ਪਰਚੋ ਲਾਇਓ, ਨਹੁ ਪੜਨਾ, ਨਹੁ ਪਰਚੋ ਲਾਇਓ, ਲਾਇਓ
ਲਾਇਓ।
ਕਹਤੇ ਹੈ ਕਹਤੀ ਸੁਣੀ, ਕਹਤੇ ਹੈ ਇਸ ਤਰ੍ਹਾਂ ਪੜਨਾ, ਕੱਕਾ ਤੇ ਹਾਹਾ ਤੱਤੇ ਸਿਹਾਰੀ, ਇੱਥੇ ਇਹ ਉਚਾਰਨ ਹੋਵੇਗੀ। ਕਹਤੇ ਹੈ, ਕਹਤੀ ਸੁਣੀ ਵਿਸਰਾਮ।
ਕਹਤੇ ਹੈ।
ਰਹਿਤ ਕੋ ਖੁਸ਼ੀ ਨਾ ਆਇਓ, ਖੁਸ਼ੀ ਨਾ ਆਇਓ। ਹਰ ਨਾਮ ਛੋੜ ਦੂਜੈ ਲੱਗੇ ਵਿਸਰਾਮ। ਤਿੰਨ ਕੇ ਗੁਣ ਹਉ ਕਿਆ ਕਹੋ, ਗੁਰ ਦਈਏ ਮਿਲਾਇਓ ਭਿਖਿਆ, ਭਿਖਿਆ ਤੇ ਵਿਸਰਾਮ। ਦਈਏ ਪੜਨਾ, ਦੱਦਾ ਈੜੀ ਅਜਈਏ ਸਿਆਰੀ, ਇਸ ਦਾ ਉਚਾਰਨ ਹੋਵੇਗਾ ਦੱਦਾ ਈੜੀ ਬਿਹਾਰੀ ਈੜੀ ਸਿਆਰੀ, ਦਈਏ। ਇਸ ਦੀ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੋਈ ਹੈ, ਸਪੈਸ਼ਲ ਇਸ ਦੀ, ਇਹਨਾਂ ਸ਼ਬਦਾਂ ਦੇ ਸਾਰਿਆਂ ਦੇ। ਦੱਦਾ ਜਈਏ ਔਂਕੜ, ਦੱਦਾ ਜਈਏ ਹੋੜਾ, ਦੱਦਾ ਜਈਏ ਸਿਹਾਰੀ, ਕੀ ਅੱਖਰ ਬਣਦੇ ਨੇ। ਦਈਏ ਉਚਾਰਨ ਕਰਨਾ। ਮਿਲਾਇਓ ਭਿਖਿਆ ਵਿਸਰਾਮ। ਜਿਵ ਤੂੰ ਰਖਹਿ ਤਿਵ ਰਹੋ, ਪਹਿਰ ਸਮਾਦ ਸਨਾਹੋ, ਇੱਥੇ ਵਿਸਰਾਮ। ਗਿਆਨ ਹੈ ਆਸਨ ਚੜਿਓ, ਧਰਮ ਧਨਖ ਕਰ ਗਹਿਓ, ਧਰਮ ਪੜਨਾ, ਗਹਿਓ ਤੇ ਵਿਸਰਾਮ। ਭਗਤ ਸੀਲ ਹੈ ਸਰ ਲੜਿਓ, ਲੜਿਓ। ਭੈ ਨਿਰਭਉ ਹਰ ਅਟਲ ਮਨ, ਮਨ ਤੇ ਵਿਸਰਾਮ।
ਠੀਕ ਹੈ।
ਅਟਲ ਪੜਨਾ, ਹਾਂ, ਮਨ ਤੇ ਵਿਸਰਾਮ ਲਾਉਣਾ।
ਅਟਲ।
ਸ਼ਬਦ ਗੁਰ ਨੇਜਾ ਗੱਡਿਓ, ਗੁਰ ਨੇਜਾ ਗੱਡਿਓ। ਕਾਮ ਕ੍ਰੋਧ ਲੋਭ ਮੋਹ ਕਾਮ ਕ੍ਰੋਧ ਲੋਭ ਮੋਹ ਅਪਤ, ਇੱਥੇ ਵਿਸਰਾਮ ਹੈ। ਕਈ ਸੰਗਤਾਂ ਨੂੰ ਅਪਤ ਵੀ ਪੜ੍ਹਦੀ ਹੈ, ਪਰ ਜਿਹੜਾ ਮੁੱਖ ਪਾਠ ਹੈ ਸੰਪਰਦਾ ਵਿੱਚ ਕਰਾਇਆ ਜਾਂਦਾ ਹੈ ਅਪਤ, ਪੋਲਾ।
ਅਪਤ।
ਹਾਂ, ਪੋਲਾ ਪੜਾਉਂਦੇ ਨੇ ਇਸਨੂੰ। ਇੱਥੇ ਵਿਸਰਾਮ ਹੈ। ਪੰਚ ਦੂਤ ਬਿਖੰਡਿਓ ਭਲੋ ਕੂਹਾਲ ਤੇਜੋ ਤਣਾ, ਤਣਾ ਤੇ ਵਿਸਰਾਮ ਹੈ। ਨਿਰਪਤ, ਹੁਣ ਇਹ ਕਈ ਸੰਗਤਾਂ ਨੂੰ ਨਿਰਪਤ ਪੜ ਜਾਂਦੀ ਹੈ, ਨਿਰਪਤ, ਨੰਨੇ ਸਿਹਾਰੀ ਤੇ ਰਾਰਾ ਪਤ, ਨਿਰਪਤ। ਪਰ ਜਿਹੜੀ ਨੰਨੇ ਦੇ ਪੈਰ ਵਿੱਚ ਜਿਹੜੀ ਮਾਤਰਾ ਲੱਗੀ ਹੋਵੇ ਨਾ, ਉਹ ਸਿਹਾਰੀ ਫਿਰ ਉਸ ਮਾਤਰਾ ਨੂੰ ਪੈ ਜਾਂਦੀ ਹੈ। ਨਿਰਪਤ।
ਨਿਰਪਤ।
ਹਾਂ, ਇਸ ਤਰ੍ਹਾਂ ਪੜ੍ਹਨਾ, ਨਿਰਪਤ ਨਾਥ ਨਾਨਕ ਬਾਰ। ਗੁਰ ਅਮਰਦਾਸ ਸੱਚ ਸੱਲ ਭਣ, ਸੱਲ ਭਣ, ਇੱਥੇ ਅਧਕ ਲਾ ਕੇ ਉਚਾਰਨ ਹੋਵੇਗਾ। ਲੱਲੇ ਦੇ ਪੈਰ ਵਿੱਚ ਜਈਆ ਲੱਗਾ, ਸੱਸੇ ਉੱਤੇ ਅਧਕਾ, ਲੱਲੇ ਸਿਹਾਰੀ ਆ ਤੇ ਐੜਾ ਮੁਕਤਾ ਹੈ। ਸੱਲ ਹਾਂ, ਭਣ, ਭਣ ਤੇ ਵਿਸਰਾਮ।
ਸੱਲ।
ਤੈ ਦਲ ਜਿਤੋ ਇਵ ਜੁਧ ਕਰ। ਘਨ ਹਰ ਬੂੰਦ ਬਸੁ ਰੋਮਾਵਲ, ਰੋਮਾਵਲ ਤੇ ਵਿਸਰਾਮ। ਬਸੁ ਬੱਬਾ ਸੱਸੇ ਔਂਕੜ ਐੜਾ ਮੁਕਤਾ, ਬਸੁ ਹਾਂ, ਇਸ ਤਰ੍ਹਾਂ ਪੜ੍ਹਨਾ।
ਬਸ।
ਘਨ ਹਰ ਬੂੰਦ ਬਸੁ ਰੋਮਾਵਲ, ਕੁਸਮ ਬਸੰਤ ਗਨੰਤ ਨਾ ਆਵੈ, ਰਾਵ ਸਸ ਕਿਰਨ ਉਦਰ ਸਾਗਰ ਕੋ, ਇੱਥੇ ਵਿਸਰਾਮ। ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕੇ ਤੇ ਵਿਸਰਾਮ ਹੈ। ਕਬ ਜਨ ਭਲ ਉਨਹਿ ਜੋ ਗਾਵੈ, ਭਲ ਭੱਬਾ ਲੱਲੇ ਸਿਹਾਰੀ ਐੜਾ ਮੁਕਤਾ, ਭਲ ਹਾਂ, ਉਨਹਿ ਜੋ, ਹੁਣ ਜੱਜੇ ਨੂੰ ਹੋੜਾ ਵੀ ਆਇਆ ਤੇ ਜੱਜੇ ਨੂੰ ਔਂਕੜ ਵੀ ਆਇਆ।
ਭਲ।
ਆਪਾਂ ਪਹਿਲਾਂ ਵੀ ਸਰਵਣ ਕਰ ਚੁੱਕੇ ਹਾਂ ਕਿ ਜਦੋਂ ਦੋਨੇ ਮਾਤਰਾ ਆ ਜਾਣ ਫਿਰ ਦਰਮਿਆਨੀ ਆਵਾਜ਼ ਕੱਢਣੀ ਹੈ, ਔਂਕੜ ਦੀ ਵੀ ਤੇ ਹੋੜੇ ਦੀ ਵੀ। ਜੋ ਗਾਵੈ। ਸਮਝ ਲੱਗ ਗਈ?
ਹਾਂਜੀ।
ਭੱਲੇ ਅਮਰਦਾਸ ਗੁਣ ਤੇਰੇ ਵਿਸਰਾਮ, ਤੇਰੀ ਉਪਮਾ ਤੋਹੇ ਬਨ ਆਵੈ। ਬਨ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਬਨ ਆਵੈ। ਹੁਣ ਇਹਨੂੰ ਕਈ ਸੰਗਤਾਂ ਭਲੇ ਪੜ੍ਹਦੀਆਂ, ਭਲੇ ਅਮਰਦਾਸ ਤੇਰੇ, ਪਰ ਭਲੇ ਭਲੇ ਉਚਾਰਨ ਨਹੀਂ ਕਰਨਾ, ਇਸ ਦਾ ਸ਼ੁੱਧ ਉਚਾਰਨ ਹੈ ਭੱਲੇ।
ਭੱਲੇ।
ਜਿਵੇਂ ਸੋਢੀ ਬੰਸੀ ਮਹਾਰਾਜ ਦੀ ਚੌਥੇ ਪਾਤਸ਼ਾਹ, ਤੀਜੇ ਪਾਤਸ਼ਾਹ ਭੱਲੇ ਭੱਲੇ ਸਨ, ਉਹਨਾਂ ਦੀ ਵੰਸ਼ ਦੀ ਗੱਲ ਇੱਥੇ ਕੀਤੀ ਮਹਾਰਾਜ, ਭੱਲੇ ਅਮਰਦਾਸ ਗੁਣ ਤੇਰੇ ਪਟਾ ਨਹੀਂ।
ਹਾਂਜੀ,
ਠੀਕ ਹੈ, ਇਹਨੂੰ ਭੱਲੇ ਅਧਕ ਲਾ ਕੇ ਉਚਾਰਨ ਕਰਨਾ ਹੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਸਮਝ ਲੱਗੀ ਸਾਰੀ?
ਹਾਂਜੀ।
ਹਾਂ, ਤੀਜੇ ਸਵਈਆਂ ਦੀ ਆਪਣੀ ਇੱਥੇ ਸਮਾਪਤੀ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।